ਅੱਜ ਅਸੀਂ ਐੱਸ.ਡੀ. ਕਾਲਜ ਬਰਨਾਲਾ ਦੇ ਐਨਐਸਐਸ ਵਿਭਾਗ ਵੱਲੋਂ ਸਾਡੇ ਮੈਡਮ ਪ੍ਰਿੰਸੀਪਲ ਰਮਾ ਸ਼ਰਮਾ ਅਤੇ ਮੈਨੇਜਮੈਂਟ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਐਨਐਸਐਸ ਦਾ ਵਨ ਡੇ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਕੁਝ ਦਿਨਾਂ ਬਾਅਦ 11 ਤਰੀਕ ਤੋਂ ਸਾਡੇ ਕਾਲਜ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਖੇਤਰੀ ਯੁਵਕ ਮੇਲਾ ਹੋਣ ਜਾ ਰਿਹਾ। ਉਸ ਦੇ ਲਈ ਸਾਰੇ ਕੈਂਪਸ ਨੂੰ ਬਹੁਤ ਹੀ ਖੂਬਸੂਰਤ ਕਰਨ ਦੇ ਲਈ ਇੱਕ ਰੋਜ਼ਾ ਜਿਹੜਾ ਐਨਐਸਐਸ ਕੈਂਪ ਆ, ਉਹ ਲਗਾਇਆ ਜਾ ਰਿਹਾ। ਇਸ ਦੀ ਇੱਕ ਹੋਰ ਵੀ ਅੱਜ ਖਾਸੀਅਤ ਆ ਕਿ ਜਿਹੜਾ ਇੱਕ ਰੋਜ਼ਾ ਕੈਂਪ ਆ, ਇਹ ਸਾਡੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਅੱਜ ਪ੍ਰਕਾਸ਼ ਉਤਸਵ ਨੂੰ, ਦਿਹਾੜੇ ਨੂੰ ਮਨਾਉਂਦੇ ਹੋਏ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਸੋ ਸਾਰੇ ਵਲੰਟੀਅਰ ਨੇ ਜਿਹੜੇ ਲੜਕੇ ਲੜਕੀਆਂ, ਸਾਡੇ ਪ੍ਰਿੰਸੀਪਲ ਮੈਡਮ ਅਤੇ ਮੈਨੇਜਮੈਂਟ ਇਸ ਲਈ ਪੂਰਾ ਸਹਿਯੋਗ ਤੇ ਯੋਗਦਾਨ ਪਾ ਰਹੇ ਨੇ। ਵਲੰਟੀਅਰਸ ਆਪਣੇ ਆਪਣਾ ਯੋਗਦਾਨ ਪੂਰਾ ਪਾ ਰਹੇ ਨੇ ਤਾਂ ਕਿ ਆਉਣ ਵਾਲਾ ਜਿਹੜਾ ਸਾਡਾ ਖੇਤਰੀ ਯੁਵਕ ਮੇਲਾ ਗਾ, ਉਹ ਬਹੁਤ ਹੀ ਖੂਬਸੂਰਤੀ ਦੇ ਨਾਲ ਵਧੀਆ ਬਣ ਸਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ sdcollege ਬਰਨਾਲਾ ਦੀ ਵਿਦਿਆਰਥਣ ਹਾਂ। ਅੱਜ ਸਾਡੇ ਕਾਲਜ ਵਿੱਚ ਵਨ ਡੇ ਐਨਐਸਐਸ ਕੈਂਪ ਲੱਗਿਆ ਹੈ, ਜਿਸ ਵਿੱਚ ਲਗਭਗ 150 ਵਿਦਿਆਰਥੀਆਂ ਨੇ ਭਾਗ ਲਿਆ ਹੈ। ਇਸ ਕੈਂਪ ਦਾ ਮੇਨ ਮੋਟਿਵ ਸਾਡੇ ਕਾਲਜ 'ਚ ਹੋਣ ਵਾਲੇ ਯੂਥ ਫੈਸਟੀਵਲ ਨੂੰ ਹੋਰ ਵੀ ਖੂਬਸੂਰਤੀ ਤਰੀਕੇ ਨਾਲ ਨਿਭਾਉਣ ਨੂੰ ਹੈ। ਇਹ ਕੈਂਪ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਰਿੰਦਰ ਸਿੰਘ ਆ, ਮੈਂ sdcollege ਦਾ ਵਿਦਿਆਰਥੀ ਹਾਂ। ਅੱਜ ਸਾਡੇ ਕਾਲਜ ਵਿੱਚ ਇੱਕ ਰੋਜ਼ਾ ਐਨਐਸਐਸ ਕੈਂਪ ਲੱਗਿਆ, ਜਿਸ ਵਿੱਚ 150 ਪਲੱਸ ਵਲੰਟੀਅਰ ਨੇ ਭਾਗ ਲਿਆ ਤੇ ਸਾਰੇ ਸਾਰੇ ਵਲੰਟੀਅਰ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਰੇ ਟੀਚਰ ਸਾਹਿਬਾਨ ਤੇ ਪ੍ਰਿੰਸੀਪਲ ਦਾ ਬਹੁਤ ਯੋਗਦਾਨ ਆ। ਸਾਰੇ ਟੀਚਰਾਂ ਦੀ ਨਿਗਰਾਨੀ ਹੇਠ ਬਹੁਤ ਵਧੀਆ ਕੰਮ ਕਰ ਰਹੇ ਨੇਗੇ ਤੇ ਅੱਜ ਸਾਡੇ ਕਾਲਜ ਵਿੱਚ ਯੂਥ ਫੈਸਟੀਵਲ ਵੀ ਹੋ ਰਿਹਾ ਹੈਗਾ, ਜਿਹਦੇ ਕਰਕੇ ਅਸੀਂ ਆਹ ਸਾਰੀ ਸਾਫ਼ ਸਫਾਈ ਕਰ ਰਹੇ ਹਾਂਗੇ। ਯੂਥ ਫੈਸਟੀਵਲ ਨੂੰ ਹੋਰ ਵਧੀਆ ਬਣਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ sdcollege ਬਰਨਾਲਾ ਦੀ ਵਿਦਿਆਰਥਣ ਹਾਂ। ਅੱਜ ਸਾਡੇ ਕਾਲਜ ਵਿੱਚ ਵਨ ਡੇ ਐਨਐਸਐਸ ਕੈਂਪ ਲੱਗਿਆ ਹੈ, ਜਿਸ ਵਿੱਚ ਲਗਭਗ 150 ਵਿਦਿਆਰਥੀਆਂ ਨੇ ਭਾਗ ਲਿਆ ਹੈ। ਇਸ ਕੈਂਪ ਦਾ ਮੇਨ ਮੋਟਿਵ ਸਾਡੇ ਕਾਲਜ 'ਚ ਹੋਣ ਵਾਲੇ ਯੂਥ ਫੈਸਟੀਵਲ ਨੂੰ ਹੋਰ ਵੀ ਖੂਬਸੂਰਤੀ ਤਰੀਕੇ ਨਾਲ ਨਿਭਾਉਣ ਨੂੰ ਹੈ। ਇਹ ਕੈਂਪ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ। Thank you.